ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਸਤਨਾਮਪੁਰਾ ਰੇਲਵੇ ਲਾਈਨ ਨਜ਼ਦੀਕ ਬੀਤੀ ਰਾਤ ਇੱਕ ਨੌਜਵਾਨ ਪਾਸੋਂ ਲੁਟੇਰਿਆਂ ਵੱਲੋਂ ਉਸ ਦਾ ਮੋਬਾਈਲ ਫੋਨ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹਰਪ੍ਰੀਤ ਸਿੰਘ ਸੋਨੂ ਨੇ ਦੱਸਿਆ ਕਿ ਬੀਤੀ ਰਾਤ ਇੱਕ ਨੌਜਵਾਨ ਜਦੋਂ ਰੇਲਵੇ ਲਾਈਨ ਤੋਂ ਆ ਰਿਹਾ ਸੀ ਤਾਂ ਉਸ ਦੌਰਾਨ ਬੇਖੌਫ ਲੁਟੇਰੇ ਨੇ ਉਸ ਦਾ ਮੋਬਾਈਲ ਫੋਨ ਖੋਹ ਲਿਆ। ਉਹਨਾਂ ਨੇ ਦੱਸਿਆ ਕਿ ਜਦੋਂ ਉਕਤ ਨੌਜਵਾਨ ਆਪਣੇ ਮੋਬਾਈਲ ਫੋਨ ਦੀ ਭਾਲ ਲਈ ਇੱਧਰ-ਉੱਧਰ ਘੁੰਮ ਰਿਹਾ ਸੀ ਤੇ ਜਦੋਂ ਉਸਨੇ ਆਪਣੇ ਫੋਨ ਤੇ ਫੋਨ ਲਗਾਇਆ ਤਾਂ ਉਸਦੇ ਨਜ਼ਦੀਕ ਖੜੇ ਹੀ ਇੱਕ ਨੌਜਵਾਨ ਦੇ ਜੇਬ ਵਿੱਚੋਂ ਫੋਨ ਦੀ ਰਿੰਗਟੋਨ ਵੱਜਣ ਲੱਗੀ, ਜਿਸ ਤੋਂ ਬਾਅਦ ਉਸਨੇ ਆਪਣੇ ਸਾਥੀਆਂ ਦੀ ਮਦਦ ਨਾਲ ਉਸ ਨੌਜਵਾਨ ਨੂੰ ਕਾਬੂ ਕੀਤਾ, ਜਿਸ ਪਾਸੋਂ ਤਿੰਨ ਚੋਰੀ ਦੇ ਮੋਬਾਈਲ ਬਰਾਮਦ ਹੋਏ ਹਨ। ਉਹਨਾਂ ਨੇ ਦੱਸਿਆ ਕਿ ਉਕਤ ਲੁਟੇਰੇ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਹੋਰ ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਨੇ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜਿਹੜਾ ਸਤਨਾਮਪੁਰਾ ਪੁਲ ਦੇ ਥੱਲੇ ਅੱਜ ਖੜੇ ਆ ਤੁਸੀਂ ਲਾਈਨਾਂ ਦੇ ਕੋਲ, ਕੀ ਮਾਮਲਾ ਕੀ ਸਾਰਾ?
ਅੱਜ ਮਾਮਲਾ ਇਹ ਆ ਕਿ ਅੱਜ ਸਤਾਈ ਅਗਸਤ ਦਿਨ ਮੰਗਲਵਾਰ ਨੂੰ ਸਵੇਰੇ ਤੜਕੇ ਦੀ ਗੱਲ ਆ, ਸਾਢੇ ਕੁ ਤਿੰਨ ਵਜੇ ਦੀ, ਇੱਕ ਸਾਡੇ ਇਸ ਵੀਰ ਦੇ ਕੋਲੋਂ ਕਿਸੇ ਲੁਟੇਰੇ ਨੇ ਮੋਬਾਈਲ ਖੋਹ ਲਿਆ ਤੇ ਇਹ ਵਿਚਾਰਾ ਇੱਥੇ ਪੁਲ ਦੇ ਥੱਲੇ ਹੀ ਉਹਨੂੰ ਲੱਭ ਰਿਹਾ ਸੀ, ਕਦੀ ਕਿੱਧਰ ਜਾ ਰਿਹਾ ਸੀ। ਇਹਨੇ ਆਪਣੇ ਚਿੱਤੋਂ ਦੂਸਰੇ ਫੋਨ ਤੋਂ ਉਹਦੀ ਰਿੰਗ ਮਾਰੀ ਤਾਂ ਕੋਇਨਸੀਡੈਂਸਲੀ ਉਹ ਚੋਰ ਇੱਥੇ ਇਹਦੇ ਲਾਗੇ ਹੀ ਮਿਲਿਆ, ਉਹਦੀ ਜੇਬ ਦੇ ਵਿੱਚੋਂ ਫੋਨ ਬਰਾਮਦ ਹੋ ਗਿਆ। ਤਾਂ ਜਦੋਂ ਉਹਨੂੰ ਪਤਾ ਲੱਗਾ, ਉਹਨੇ ਨੱਠਣ ਦੀ ਕੋਸ਼ਿਸ਼ ਕੀਤੀ, ਇਹਨਾਂ ਸਾਰਿਆਂ ਨੇ ਉਹਨੂੰ ਫੜ ਲਿਆ ਔਰ ਦੋ ਤਿੰਨ ਫੋਨ ਉਹਦੇ ਕੋਲੋਂ ਹੋਰ ਬਰਾਮਦ ਹੋਏ। ਸੋ ਮੈਂ
ਟੋਟਲ ਕਿੰਨੇ ਵਿਅਕਤੀਆਂ ਦੇ ਫੋਨ ਹੋਏ ਆ ਜੀ?
ਤਿੰਨ ਤਿੰਨ ਕੁ ਵਿਅਕਤੀਆਂ ਦੇ ਮੈਨੂੰ ਲੱਗਦਾ ਹੈਗੇ ਆ ਜੀ।
ਤੇ ਫੋਨ ਕਿਹੜੇ ਸੀਗੇ ਜੀ?
ਫੋਨ ਦੋ ਸਕਰੀਨ ਟੱਚ ਸੀ, ਇੱਕ ਨਾਰਮਲ ਸੀਗਾ। ਤੇ ਫਿਰ ਅਸੀਂ ਫ- ਅ, ਪੁਲਿਸ ਮਹਿਕਮੇ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਨੇ ਪੁਲਿਸ ਮੁਲਾਜ਼ਮ ਇੱਥੇ ਭੇਜੇ ਤੇ ਉਹ ਉਹਨੂੰ ਲੈ ਕੇ ਹੁਣ ਆਪਣੀ ਅ, ਪੁਲਿਸ ਥਾਣਾ ਵਿਖੇ ਗਏ ਨੇ। ਮੈਂ ਬੇਨਤੀ ਕਰਦਾ, ਜਿੱਥੇ ਕਿ ਪਾਵਨ ਤਿਉਹਾਰ ਜਨਮ ਅਸ਼ਟਮੀ ਦਾ ਕੁੱਲ ਦੁਨੀਆ ਮਨਾ ਰਹੀ ਸੀ, ਉੱਥੇ ਹੀ ਚੋਰਾਂ ਦੇ ਵੀ ਹੌਸਲੇ ਬੁਲੰਦ ਸੀ। ਜਿਵੇਂ ਕਿ ਸੁਣਨ ਦੇ ਵਿੱਚ ਆਇਆ ਕਿ ਬਾਂਸਲ ਮੈਡੀਕਲ ਦੇ ਉੱਤੇ ਵੀ ਪੰਜਾਹ ਹਜ਼ਾਰ ਰੁਪਏ ਦੀ ਲੁੱਟ ਜੋ ਕਿ ਪਿਸਤੌਲ ਦੇ ਨੋਕ ਦੇ ਉੱਤੇ ਹੋਈ ਹੈ। ਇਹ ਬੜੀ ਤਰਾਸਦੀ ਦੀ ਗੱਲ ਹੈ ਫਗਵਾੜਾ ਵਾਸੀਆਂ ਦੇ ਲਈ, ਬਹੁਤ ਹੀ ਇੱਕ ਮੈਂ ਕਹਿੰਦਾ ਸ਼ਰਮਸਾਰ ਵਾਲੀ ਗੱਲ ਹੈ ਮਹਿਕਮੇ ਲਈ ਵੀ, ਜਿੱਥੇ ਇਹਨਾਂ ਨੇ ਇੰਨੀ ਨਫਰੀ ਮੈਂ ਕਹਿੰਦਾ ਮੰਦਰਾਂ ਦੇ ਅ, ਇਹਨਾਂ ਨੇ ਸਿਕਿਉਰਿਟੀ ਦੇ ਲਈ ਲਾਈ ਸੀ, ਉਸ ਚੀਜ਼ ਦਾ ਫਾਇਦਾ ਉਠਾ ਕੇ ਦੂਸਰੇ ਚੋਰ ਜਿਹੜੇ ਆ ਉਹ ਲੁੱਟ ਖੋਹ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ। ਮੇਰੀ ਐਸਐਸਪੀ ਕਪੂਰਥਲਾ ਨੂੰ ਬੇਨਤੀ ਹੈ ਕਿ ਜਿੱਥੇ ਇੰਨੀ ਪੁਲਿਸ ਆਪਣੀ ਡਿਊਟੀ ਨਿਭਾ ਰਹੀ ਆ, ਉੱਥੇ ਫਗਵਾੜੇ ਦੇ ਵਿੱਚ ਸੁਰੱਖਿਆ ਦੇ ਲਈ ਲੋਕਾਂ ਦੇ ਲਈ ਹੋਰ ਵੀ ਨਫਰੀ ਵਧਾਈ ਜਾਵੇ। ਔਰ ਮੇਰੀ ਬੇਨਤੀ ਹੈ, ਫਗਵਾੜਾ ਦੇ ਜਿਹੜੀ ਆ ਰੇਲਵੇ ਲਾਈਨ ਦੇ ਨਾਲ ਦਾ ਇਲਾਕਾ ਸਤਨਾਮਪੁਰਾ ਮੁਹੱਲੇ ਦਾ, ਮੈਂ ਸ਼ਰੇਆਮ ਇਹ ਗੱਲ ਕਹਿਣਾ ਵੀ ਇੱਥੇ ਬਹੁਤ ਵੱਡੇ ਤੌਰ ਦੇ ਉੱਤੇ ਨਸ਼ੇ ਦੀ ਖੇਪ ਵੀ ਵਿਕਦੀ, ਸਾਨੂੰ ਸੁਣਨ ਦੇ ਵਿੱਚ ਆਇਆ ਇਹ। ਇੱਥੇ ਚੋਰ ਉਚੱਕੇ ਵੀ ਫਿਰਦੇ ਆ, ਜਿਹੜੇ ਕਿ ਦੇਖਣ ਨੂੰ ਲੋਕੀ ਗਲਤ ਅਨਸਰ ਲੱਗਦੇ ਆ, ਪੌੜੀਆਂ 'ਚ ਬੈਠੇ ਹੁੰਦੇ, ਪਰ ਲੇਕਿਨ ਅੱਜ ਤੱਕ ਇਹਨਾਂ ਲੋਕਾਂ ਨੂੰ ਕਿਸੇ ਨੇ ਵੀ ਕੋਈ ਪੁੱਛਣਾ ਮੁਨਾਸਬ ਨਹੀਂ ਸਮਝਿਆ ਉਹ ਇੱਥੇ ਕਾਹਤੇ ਬੈਠੇ ਆ। ਮੈਂ ਬੇਨਤੀ ਕਰਦਾ ਆਪਣੇ ਪੁਲਿਸ ਪ੍ਰਸ਼ਾਸਨ ਤੋਂ, ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਸਾਡੇ ਫਗਵਾੜਾ ਵਾਸੀਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।